ਅੱਜ ਦੇਸ਼ ਭਰ ਵਿੱਚ ਸੰਵਿਧਾਨ ਦਿਵਸ ਮਨਾਇਆ ਜਾ ਰਿਹਾ। ਜਿੱਥੋਂ ਤੱਕ ਪੰਜਾਬ ਕਾਂਗਰਸ ਦੀ ਗੱਲ ਕਰੀਏ ਤਾਂ ਪੰਜਾਬ ਕਾਂਗਰਸ ਵੱਲੋਂ ਸੰਵਿਧਾਨ ਬਚਾਓ ਦਿਵਸ ਮਨਾਇਆ ਜਾ ਰਿਹਾ, ਕਿਉਂਕਿ ਕਾਂਗਰਸ ਦਾ ਆਖਣਾ ਹੈ ਵੀ ਇਸ ਵੇਲੇ ਸੰਵਿਧਾਨ ਨੂੰ ਜਿਹੜਾ ਕਿ ਬਹੁਤ ਜ਼ਿਆਦਾ ਖਤਰਾ ਹੈ। ਬਹੁਤ ਸਾਰੇ ਐਸੇ ਮੁੱਦੇ ਨੇ ਜਿਹੜੇ ਕਿ punjab ਦੇ ਖਿਲਾਫ ਕੇਂਦਰ ਸਰਕਾਰ ਵੱਲੋਂ ਜਿਹੜੇ ਕਿ ਉਹ ਚੁੱਕੇ ਜਾ ਰਹੇ ਨੇ, ਜਿਹਦੇ ਤਹਿਤ ਇੱਥੇ ਸੰਵਿਧਾਨ ਬਚਾਓ ਦਿਵਸ ਵਜੋਂ ਮਨਾਇਆ ਜਾ ਰਿਹਾ, ਜਿੱਥੇ ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਵੱਲੋਂ ਪ੍ਰਧਾਨ ਸੌਰਵ ਮਦਾਨ ਮਿੱਠੂ ਦੀ ਅਗਵਾਈ ਹੇਠ ਇੱਥੇ ਸ਼ਰਧਾਂਜਲੀ ਪ੍ਰੋਗਰਾਮ ਜਿਹੜਾ ਕਿ ਆਯੋਜਨ ਕੀਤਾ ਗਿਆ। ਡਾਕਟਰ ਬੀ ਆਰ ਅੰਬੇਦਕਰ ਦੇ ਬੁੱਤ ਨੂੰ ਸ਼ਰਧਾਂਜਲੀ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਨੇ, ਕਿਉਂਕਿ ਸੰਵਿਧਾਨ ਦੇ ਰਚਯਿਤਾ ਡਾਕਟਰ ਬੀ ਆਰ ਅੰਬੇਦਕਰ, ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ ਤੇ ਸੰਵਿਧਾਨ ਜਿਹੜਾ ਕਿ ਉਹ ਛੱਬੀ ਜਨਵਰੀ ਨੂੰ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਸੀ। ਔਰ ਸਾਂਸਦ ਗੁਰਜੀਤ ਸਿੰਘ ਔਜਲਾ, ਸਾਬਕਾ ਐਮ ਐਲ ਏ ਜੁਗਲ ਕਿਸ਼ੋਰ ਸ਼ਰਮਾ ਤੇ ਹੋਰ ਵੀ ਇੱਥੇ ਕਾਂਗਰਸੀ ਲੀਡਰ ਨੇ ਜਿਹੜੇ ਕਿ ਪਹੁੰਚੇ ਹੋਏ ਨੇ। ਅੱਜ ਦਾ ਜਿਹੜਾ ਦਿਵਸ ਹੈ ਉਹ ਉਹਨਾਂ ਵੱਲੋਂ ਮਨਾਇਆ ਜਾ ਰਿਹਾ। ਨਾਲ ਕੇਂਦਰ ਸਰਕਾਰ ਤੇ ਵੀ ਲਗਾਤਾਰ ਟਿੱਪਣੀਆਂ ਕੀਤੀਆਂ ਗਈਆਂ ਨੇ, ਕਿਉਂਕਿ punjab ਨਾਲ ਬਹੁਤ ਸਾਰਾ ਜਿਹੜਾ ਕਿ ਉਹ ਵਿਤਕਰਾ ਕੀਤਾ ਜਾ ਰਿਹਾ ਹੈ, ਜਿਹੜਾ ਕਿ ਸੰਘੀਏ ਢਾਂਚੇ ਦਾ ਸਿੱਧਾ ਸਿੱਧਾ ਜਿਹੜਾ ਕਿ ਉਹ ਚੋਟ ਪਹੁੰਚਾਉਣ ਵਾਲਾ ਹੈ। ਇਸ ਕਰਕੇ ਇੱਥੇ ਅੱਜ ਸੰਵਿਧਾਨ ਬਚਾਓ ਦਿਵਸ ਜਿਹੜਾ ਕਿ ਉਹ ਕਾਂਗਰਸ ਵੱਲੋਂ punjab ਭਰ ਵਿੱਚ ਮਨਾਇਆ ਜਾ ਰਿਹਾ ਹੈ।
ਅੱਜ ਕਾਂਗਰਸ ਪਾਰਟੀ ਵੱਲੋਂ ਸੰਵਿਧਾਨ ਦਿਵਸ ਮਨਾਇਆ ਜਾ ਰਿਹਾ ਪੂਰੇ ਦੇਸ਼ ਦੇ ਵਿੱਚ। ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਤੇ ਦਿਸ਼ਾ ਨਿਰਦੇਸ਼ ਦੇ ਹੇਠ, punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਿਸ਼ਾ ਨਿਰਦੇਸ਼ ਦੇ ਹੇਠ ਜ਼ਿਲ੍ਹਾ ਪੱਧਰ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ। ਜ਼ਿਲ੍ਹਾ ਪ੍ਰਧਾਨ ਸਾਡੇ ਨੌਜਵਾਨ ਮਿੱਠੂ ਮੈਦਾਨ ਜੀ ਵੱਲੋਂ ਇਹ ਪ੍ਰੋਗਰਾਮ ਹੁਸੈਨਪੁਰਾ ਚੌਂਕ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿੱਥੇ ਸਟੈਚੂ ਲੱਗਾ ਉੱਥੇ ਮਨਾਇਆ ਜਾ ਰਿਹਾ। ਮੈਂ ਤੇ ਸ਼ਿਰਕਤ ਕੀਤੀ ਹੈ, ਮੇਰੇ ਨਾਲ ਸਾਡੇ ਬਹੁਤ ਹੀ ਸੀਨੀਅਰ ਲੀਡਰ ਜੁਗਲ ਕਿਸ਼ੋਰ ਸ਼ਰਮਾ ਜੀ ਔਰ ਸਾਰੀਆਂ ਫਰੰਟਲ ਆਰਗੇਨਾਈਜੇਸ਼ਨ ਦੇ ਪ੍ਰਧਾਨ, ਬਲਾਕ ਪ੍ਰਧਾਨ ਸਾਰੇ ਇੱਥੇ ਇਕੱਤਰ ਹੋਏ ਨੇ, ਕੌਂਸਲਰ ਸਾਹਿਬਾਨ ਹੋਏ ਨੇ। ਅੱਜ ਦੇ ਦਿਨ ਸੰਵਿਧਾਨ ਜਿਹੜਾ ਸੀ ਕਨਸਟੀਟਿਊਸ਼ਨ ਅਸੈਂਬਲੀ ਨੂੰ ਸਮਰਪਿਤ ਕੀਤਾ ਗਿਆ ਸੀ ਔਰ ਛੱਬੀ ਨਵੰਬਰ ਨੂੰ ਸਮਰਪਿਤ ਕੀਤਾ ਗਿਆ ਸੀ ਉੱਨੀ ਸੌ ਉਣੰਜਾ ਨੂੰ ਔਰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਸੀ। ਉਸ ਦਿਨ ਤੋਂ ਅਸੀਂ ਆਜ਼ਾਦੀ ਮਾਣ ਰਹੇ ਹਾਂ, ਸੰਵਿਧਾਨ ਦੇ ਦਿੱਤੇ ਅਧਿਕਾਰਾਂ ਦੇ ਰਾਹੀਂ ਆਪਣਾ ਜੀਵਨ ਅਸੀਂ ਜੀ ਰਹੇ ਹਾਂ। ਕਾਂਗਰਸ ਪਾਰਟੀ ਜਿਹਨੇ ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ ਇਹ ਸੰਵਿਧਾਨ ਦਿੱਤਾ ਔਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਦੂਰ ਅੰਦੇਸ਼ੀ ਸੋਚ ਨੇ ਸਾਰੇ ਵਰਗਾਂ ਨੂੰ ਬਰਾਬਰ ਦੀ ਨੁਮਾਇੰਦਗੀ ਦਿੱਤੀ। ਜਿੱਥੇ ਗਰੀਬ ਵਰਗਾਂ ਨੂੰ ਤਾਂਹ ਚੁੱਕਣ ਲਈ ਰਿਜ਼ਰਵੇਸ਼ਨ ਦਿੱਤੀ, ਉੱਥੇ ਹਰ ਧਰਮ ਵਰਗ ਨੂੰ ਆਜ਼ਾਦੀ ਦਿੱਤੀ। ਉਹ ਆਪਣੀ ਆਜ਼ਾਦੀ ਦੇ ਤੌਰ ਤੇ ਕੋਈ ਵੀ ਧਰਮ ਵਰਗ ਆਪਣਾ ਇਸ ਇਸ ਦੇਸ਼ ਦੇ ਵਿੱਚ ਜ਼ਿੰਦਗੀ ਜੀ ਸਕਦਾ, ਜ਼ਿੰਦਗੀ ਦਾ ਨਿਰਵਾਹ ਕਰ ਸਕਦਾ। ਔਰ ਉਹੀ ਕਾਰਨ ਹੈ ਅੱਜ ਅਸੀਂ ਚੋਣਾਂ ਦੇ ਰਾਹੀਂ ਸਰਪੰਚ ਤੋਂ ਲੈ ਕੇ ਮੈਂਬਰ ਪਾਰਲੀਮੈਂਟ ਤੱਕ, ਕੌਂਸਲਰ ਤੋਂ ਲੈ ਕੇ ਐਮਐਲਏ ਤੱਕ ਸਾਰੀਆਂ ਅਸੀਂ ਇਲੈਕਸ਼ਨਾਂ ਚੁਣਦੇ ਹਾਂ, ਉਹ ਇਸ ਸੰਵਿਧਾਨ ਦੀ ਬਦੌਲਤ ਹੈ। ਪਰ ਅੱਜ ਜਿੱਥੇ ਅਸੀਂ ਇਹ ਸੰਵਿਧਾਨ ਦਿਵਸ ਮਨਾ ਰਹੇ ਹਾਂ, ਉੱਥੇ ਮੈਂ ਲੋਕਾਂ ਨੂੰ ਅਗਾਹ ਕਰਨਾ ਚਾਹੁੰਦਾ, ਇਹ ਸੰਵਿਧਾਨ ਨੂੰ ਕੁਚਲਣ ਦੀਆਂ ਇੱਕ ਵੱਡੀ ਤਾਕਤ ਜਿਹੜੀ ਸਾਜ਼ਿਸ਼ਾਂ ਰਲ ਰਹੀ ਹੈ, ਉਹਦੀ ਲੜਾਈ ਰਾਹੁਲ ਗਾਂਧੀ ਜੀ ਸੜਕ ਦੇ ਉੱਤੇ ਸਾਰੇ ਦੇਸ਼ ਨੂੰ ਅਗਾਹ ਜਗਾਉਣ ਵਾਸਤੇ ਲੜ ਰਹੇ ਨੇ ਔਰ ਬੜੀ ਨਿਡਰਤਾ ਦੇ ਨਾਲ ਸਾਰੇ ਦੇਸ਼ ਨੂੰ ਦੱਸ ਰਹੇ ਨੇ ਕਿਸ ਤਰੀਕੇ ਦੇ ਨਾਲ ਸਾਡੀਆਂ ਕਨਸਟੀਟਿਊਸ਼ਨ ਨੂੰ ਤਬਾਹ ਕੀਤਾ ਜਾ ਰਿਹਾ, ਕਿਸ ਤਰੀਕੇ ਦੇ ਨਾਲ ਜਿਹੜੀਆਂ ਸੰਸਥਾਵਾਂ ਨੇ ਜਿਹੜੀਆਂ ਦੇਸ਼ ਦੇਸ਼ ਨੂੰ ਦੇਸ਼ ਦੇ ਇਹਨਾਂ ਅਧਿਕਾਰਾਂ ਦੀ ਰਾਖੀ ਕਰਨ ਲਈ ਬਣੀਆਂ, ਚਾਹੇ ਚੋਣ ਕਮਿਸ਼ਨ ਹੋਵੇ, ਚਾਹੇ ਨਿਆਂਪਾਲਿਕਾ ਹੋਵੇ, ਚਾਹੇ ਵਿਧਾਨ ਪਾਲਿਕਾ ਹੋਵੇ, ਕਿਸ ਤਰੀਕੇ ਦੇ ਨਾਲ ਇੱਕ ਤਾਨਾਸ਼ਾਹੀ ਤਾਕਤ ਜਿਹੜੀ ਹੈ ਉਹਨਾਂ ਤਾ ਉਹਨਾਂ ਅਧਿਕਾਰਾਂ ਨੂੰ ਖਤਮ ਕਰ ਰਹੀ ਹੈ। ਉਹਨਾਂ ਸੰਸਥਾਵਾਂ ਦੇ ਅਧਿਕਾਰ ਖੇਤਰਾਂ ਦੇ ਉੱਤੇ ਉਹ ਆਪਣਾ ਨਿਰੰਤਰ ਆਪਣਾ ਅਧਿਕਾਰ ਜਮਾ ਰਹੇ ਨੇ, ਜਿਹਦੇ ਕਰਕੇ ਸਾਡੀ ਜਿਹੜੀ ਆਜ਼ਾਦੀ ਉਹਨੂੰ ਵੀ ਖਤਰਾ ਹੁੰਦਾ, ਕਿਉਂਕਿ ਅਸੀਂ ਸਰਕਾਰ ਕੋਈ ਬਣਾਉਣਾ ਚਾਹੁੰਦੇ ਹਾਂ, ਵੋਟਾਂ ਅਸੀਂ ਕਿਸੇ ਨੂੰ ਪਾਉਣਾ ਚਾਹੁੰਦੇ ਹਾਂ, ਪਰ ਇਹ ਤਾਨਾਸ਼ਾਹੀ ਤਰੀਕੇ ਦੇ ਨਾਲ ਚੋਣ ਕਮਿਸ਼ਨ ਨੂੰ ਆਪਣੇ ਹੱਥ ਦੇ ਵਿੱਚ ਕਰਕੇ ਉਹਨਾਂ ਸਰਕਾਰਾਂ ਦੇ ਵਿੱਚ ਵੋਟ ਚੋਰੀ ਦੇ ਰਾਹੀਂ ਸਰਕਾਰਾਂ ਦੇ ਨਤੀਜਿਆਂ 'ਚ ਫਰਕ ਪਾ ਕੇ ਸਰਕਾਰਾਂ ਬਣਾ ਰਹੇ ਨੇ। ਮੈਂ ਕਹਿਣਾ ਚਾਹੁੰਦਾ ਇਹ ਦੇਸ਼ ਜਿਹੜਾ ਹੈ ਬਹੁਤ ਵਰਗਾਂ ਬਹੁਤ ਧਰਮਾਂ ਦਾ ਦੇਸ਼ ਹੈ, ਇੱਥੇ ਅਜਿਹੀਆਂ ਨਪਾਕ ਜਿਹੜੇ ਇਰਾਦੇ ਨੇ ਬਹੁਤ ਚਿਰ ਨਹੀਂ ਚੱਲਦੇ। ਕਾਂਗਰਸ ਪਾਰਟੀ ਸ੍ਰੀ ਸਾਡੇ ਪ੍ਰਧਾਨ ਜੀ ਮੱਲਿਕਾਰਜੁਨ ਖੜਗੇ ਜੀ ਔਰ ਰਾਹੁਲ ਗਾਂਧੀ ਜੀ ਵੱਲੋਂ ਨਿਰੰਤਰ ਇਹਦਾ ਵਿਰੋਧ ਜਾਰੀ ਹੈ ਔਰ ਨਿਰੰਤਰ ਗਲੀ ਗਲੀ ਤੋਂ ਲੈ ਕੇ ਹਰ ਦੇਸ਼ ਦੇ ਕੋਨੇ-ਕੋਨੇ ਤੱਕ ਇਹ ਵਿਰੋਧ ਜਾਰੀ ਰਹੇਗਾ। ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਇਹ ਸੰਵਿਧਾਨ ਦਿਵਸ ਹੈ, ਤੁਸੀਂ ਆਨਲਾਈਨ ਜਾ ਕੇ ਇਸ ਸੰਵਿਧਾਨ ਨੂੰ ਪੜ੍ਹੋ, ਆਪਣੇ ਅਧਿਕਾਰਾਂ ਨੂੰ ਸਮਝੋ ਔਰ ਆਪਣੀ ਜ਼ਿੰਦਗੀ ਦਾ ਆਜ਼ਾਦ ਤੌਰ ਦੇ ਉੱਤੇ ਆਨੰਦ ਮਾਣੋ। ਇਹੀ ਸਾਡੀ ਅੱਜ ਦੇ ਇਸ ਸੰਵਿਧਾਨ ਦਿਵਸ ਦੇ ਉੱਤੇ ਲੋਕਾਂ ਨੂੰ ਬੇਨਤੀ ਹੈ।
Punjab ਬਹੁਤ ਵੱਡੇ ਸੰਘਰਸ਼ ਤੋਂ ਨਿਕਲ ਰਿਹਾ ਜੀ, ਲਗਾਤਾਰ punjab ਨਾਲ ਬਹੁਤ ਸਾਰੇ ਵਿਤਕਰੇ ਹੋ ਰਹੇ ਨੇ, ਪੀਏਯੂ ਦਾ ਮੁੱਦਾ,
ਇਹ ਇਹੀ ਇਹੀ ਸੰਵਿਧਾਨ ਦੇ ਵਿਰੁੱਧ ਕੰਮ ਕਰ ਰਹੀ ਹੈ ਤਾਕਤ। ਜੇ ਸੰਵਿਧਾਨ ਦੇ ਰਾਹੀਂ ਕੰਮ ਕਰੇ ਅੱਜ ਇਹ ਮੁਸ਼ਕਲਾਂ ਨਾ ਆਉਣ। ਔਰ ਬੜੇ ਵੱਡੇ ਤਾਦਾਦ ਦੇ ਵਿੱਚ punjab ਦੇ ਵਿੱਚ ਜਿਹੜੀ ਤਾਨਾਸ਼ਾਹ ਬੀਜੇਪੀ ਉਹ ਚਾਹੁੰਦੀ ਹੈ, ਬਾਰ-ਬਾਰ ਸਾਨੂੰ ਤੰਗ ਕਰਦੀ, ਕਦੀ ਬੀਐਮਬੀ ਦੇ ਕਾਬਜ ਹੋ ਕੇ, ਕਦੀ ਸਾਡੀ ਨੌਕਰਸ਼ਾਹੀ ਦਾ ਹੱਕ ਘਟਾ ਕੇ ਚੰਡੀਗੜ੍ਹ ਦੇ ਉੱਤੇ, ਕਦੀ ਯੂਨੀਵਰਸਿਟੀ ਦੇ ਉੱਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰਦੇ, ਕਦੀ ਚੰਡੀਗੜ੍ਹ ਦੇ ਹੱਕ ਦੀ ਕੋਸ਼ਿਸ਼ ਕਰਦੇ ਆ। ਮੈਂ ਕਹਿਣਾ ਚਾਹੁੰਦਾ ਇਹ ਸਾਡੇ ਨੇ, ਇਹ ਸੰਸਥਾਵਾਂ ਸਾਡੀਆਂ ਨੇ, ਇਹ ਇਹ ਬੜੇ ਲੰਬੇ ਸਮੇਂ ਦਾ ਸਾਡਾ ਸੰਘਰਸ਼ ਹੈ, ਸਾਨੂੰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਚੀਜ਼ਾਂ ਮਿਲੀਆਂ ਨੇ। ਮੇਰੀ ਇੱਕ ਹੀ ਬੇਨਤੀ ਹੈ ਕਿ ਤੁਸੀਂ ਸਾਡਾ ਚੰਗਾ ਨਹੀਂ ਕਰ ਸਕਦੇ, ਸਾਡਾ ਮਾੜਾ ਵੀ ਨਾ ਕਰੋ। ਔਰ ਅਸੀਂ ਇਹ ਤਾਕਤ, ਇਹ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ, ਇਹ punjab ਦੇ ਕੋਲ ਰਹਿਣਗੀਆਂ, ਕਿਸੇ ਕੀਮਤ ਤੇ ਨਹੀਂ ਜਾਣਗੀਆਂ ਬਾਹਰ।
ਅਣਖ ਨੂੰ ਕਿਉਂ ਵੰਗਾਰਿਆ ਜਾ ਰਿਹਾ? ਇੱਕ ਲਾਸਟ ਸਵਾਲ ਜੀ, punjab ਦੇ ਅਣਖ ਨੂੰ ਲਗਾਤਾਰ ਹਰ ਵਾਰ ਵੰਗਾਰਿਆ ਜਾ ਰਿਹਾ ਜੀ।
ਉਹ ਉਹਨਾਂ ਉਹਨਾਂ ਦੀ ਨਾਦਾਨੀ ਹੈ, ਉਹਨਾਂ ਨੇ ਕਨਸਟੀਟਿਊਸ਼ਨ ਨਹੀਂ ਪੜ੍ਹਿਆ। ਅਸੀਂ ਉਹ ਲੋਕ ਹਾਂ ਜਿਨ੍ਹਾਂ ਕਨਸਟੀਟਿਊਸ਼ਨ ਬਣਾਉਣ ਲਈ ਆਜ਼ਾਦੀ ਲਈ ਕੁਰਬਾਨੀਆਂ ਦਿੱਤੀਆਂ ਨੇ। ਇਹ ਉਹ ਲੋਕ ਨੇ ਜਿਹੜੇ ਅੰਗਰੇਜ਼ਾਂ ਦੇ ਨਾਲ ਰਲ ਕੇ ਸਾਡੇ ਵਿਰੁੱਧ ਲੜਾਈ ਲੜਦੇ ਸੀ, ਦੇਸ਼ ਭਗਤਾਂ ਦੇ ਵਿਰੁੱਧ ਲੜਾਈ ਇਹ ਲੜਦੇ ਰਹੇ, ਗਏ ਅੰਗਰੇਜ਼ਾਂ ਨਾਲ ਲੜੇ ਰਲੇ ਹੋਏ ਲੋਕ ਨੇ, ਇਹਨਾਂ ਨੂੰ ਸੰਵਿਧਾਨ ਦੀ ਕੀਮਤ ਦਾ ਨਹੀਂ ਪਤਾ।
ਤਾਂ ਜ਼ਿਲ੍ਹਾ ਕਾਂਗਰਸ ਸ਼ਹਿਰੀ ਦੇ ਪ੍ਰਧਾਨ ਸੌਰਬ ਮਦਾਨ ਮਿੱਠੂ ਮੇਰੇ ਨਾਲ ਨੇ, ਉਹਨਾਂ ਦੀ ਅਗਵਾਈ ਵਿੱਚ ਜਿਹੜਾ ਕਿ ਪਲੇਠੀ ਪ੍ਰੋਗਰਾਮ ਲਿਖਿਆ ਗਿਆ। ਕੀ ਕਹੋਗੇ ਜੀ, ਅੱਜ ਅ, ਤੁਸੀਂ ਪ੍ਰਧਾਨ ਬਣੇ, ਉਸ ਤੋਂ ਬਾਅਦ ਇੱਕ ਬਹੁਤ ਵੱਡਾ ਚੈਲੰਜ ਸੀ ਤੁਹਾਡੇ ਕੋਲ, ਵੱਡੀ ਚੁਣੌਤੀ ਸੀ, ਅੱਜ ਦਾ ਜਿਹੜਾ ਤੁਸੀਂ ਦਿਹਾੜਾ ਮਨਾਇਆ, ਕੀ ਕਹੋਗੇ ਇਹਦੇ ਬਾਰੇ?
ਚੁਣੌਤੀ ਤੇ ਸਰ ਗੱਲ ਹੈ, ਚੁਣੌਤੀ ਦੇ ਜਿਸ ਦਿਨ ਮਿੱਠੂ ਮੈਦਾਨ ਨੇ ਜਨਮ ਲਿਆ ਸੀ, ਰੋਜ਼ ਹੀ ਨਵੀਂ ਚੁਣੌਤੀ ਹੈ। ਚੁਣੌਤੀ ਤੋਂ ਆਪਾਂ ਭੱਜਦੇ ਨਹੀਂ। ਜਿਹੜਾ ਕਿ ਪ੍ਰੋਗਰਾਮ ਮੇਰੀ ਤਾਜਪੋਸ਼ੀ ਤੋਂ ਪਹਿਲਾਂ ਇੱਕ ਪ੍ਰੋਗਰਾਮ ਦੇ ਦਿੱਤਾ ਸੀ ਸਾਡੇ ਏ ਆਈ ਸੀ ਸੀ ਵੱਲੋਂ, ਅੱਜ ਸੰਵਿਧਾਨ ਪ੍ਰੋਗਰਾਮ ਸੀ, ਸੰਵਿਧਾਨ ਮਨਾਓ ਡੇ ਮਨਾਉਣਾ ਸੀ, ਉਹ ਆਪਾਂ ਬਾਬਾ ਸਾਹਿਬ ਦੀ ਮੂਰਤੀ ਤੇ ਆ ਕੇ ਮਨਾਇਆ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ, ਕਿਉਂਕਿ ਬਾਬਾ ਸਾਹਿਬ ਦੇ ਸਾਰੇ ਵਰਕਰਾਂ ਨੇ ਆ ਕੇ ਆਸ਼ੀਰਵਾਦ ਪ੍ਰਾਪਤ ਕੀਤਾ ਕਿ ਆਪਾਂ ਸੰਵਿਧਾਨ ਮਨਾਇਆ ਜਾਵੇ, ਜਿਹੜਾ ਦਿਨ ਹੈ ਉਹ ਮਨਾਉਣਾ ਹੈ, ਉਹ ਆਪਾਂ ਮਨਾਉਣ ਆਏ ਸੀ। ਕਿਉਂਕਿ ਉੱਨੀ ਸੌ ਉਣੰਜਾ 'ਚ ਛੱਬੀ ਨਵੰਬਰ ਇਹ ਦਿਨ ਹੁੰਦਾ ਤੇ ਉੱਨੀ ਸੌ ਉਣੰਜਾ 'ਚ ਸੰਵਿਧਾਨ ਲਿਖਿਆ ਗਿਆ ਸੀ ਤੇ ਉੱਨੀ ਸੌ ਪੰਜਾਹ 'ਚ ਛੱਬੀ ਜਨਵਰੀ 'ਚ ਲਾਗੂ ਹੋ ਗਿਆ ਸੀ। ਤੇ ਆਪਾਂ ਜਿਹੜੇ ਸੰਵਿਧਾਨ ਜਿਹੜੇ ਕਿ ਪਹਿਲਾਂ ਲੋਕੀ ਗੋਰਿਆਂ ਕੋ ਅੰਗਰੇਜ਼ਾਂ ਕੋ ਦੱਬੇ ਪਏ ਸੀ, ਅੱਜ ਸਾਡੇ ਪੰਜਾਬ ਦੇ ਲੋਕ, ਦੇਸ਼ ਦੇ ਲੋਕ ਅੱਜ ਨਿਕਲੇ ਪਏ ਆ, ਆਜ਼ਾਦੀ ਨਾਲ ਘੁੰਮ ਰਹੇ ਆ। ਇਹ ਸਾਰੀ ਦੇਣ ਬਾਬਾ ਸਾਹਿਬ ਅੰਬੇਦਕਰ ਜੀ ਦੀ ਹੈ। ਜੇ ਬਾਬਾ ਸਾਹਿਬ ਅੰਬੇਦਕਰ ਨਾ ਸੰਵਿਧਾਨ ਲਿਖਦੇ ਤੇ ਅੱਜ ਸਾਰੇ ਹਾਲਾਤ ਬੁਰਾ ਹੋ ਜਾਣਾ ਸਾਡੇ ਦੇਸ਼ ਦਾ। ਸਾਡੇ ਬਾਬਾ ਸਾਹਿਬ ਨੇ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਰੇ ਧਰਮਾਂ ਨੂੰ ਇਕੱਠੇ ਮਿਲ ਕੇ ਇੱਕ ਸੰਵਿਧਾਨ ਲਿਖਿਆ ਸੀ। ਉਹ ਸਾਰੇ ਆਪਾਂ ਇਕੱਠੇ ਆ, ਚਾਹੇ ਹਿੰਦੂ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਈਸਾਈ ਹੋਵੇ, ਸਾਰੇ ਆਪਾਂ ਭਰਾ ਵਾਂ, ਸਾਰੇ ਪਰਿਵਾਰ ਦੇ ਮੈਂਬਰ ਆ ਕਿ ਆਪਾਂ ਇੱਕੋ ਪਰਿਵਾਰ ਦੇ ਆ। ਤੇ ਉਹ ਤੁਹਾਨੂੰ ਪਤਾ ਹੀ ਹੈ, ਇੱਕ ਮੋਦੀ ਨੇ ਸੰਵਿਧਾਨ ਦੀ ਤੋੜ-ਮੋੜ ਕਰਤੀ, ਚਾਹੇ ਉਹ ਵੋਟਾਂ ਰਾਹੀਂ ਕਰਤੀ, ਚਾਹੇ ਬਿਹਾਰ 'ਚ ਇਲੈਕਸ਼ਨ ਸੀ, ਚਾਹੇ ਹਰਿਆਣੇ 'ਚ ਇਲੈਕਸ਼ਨ ਸੀ, ਵੋਟਾਂ ਘੱਟ ਤੇ ਬੰਦੇ ਜ਼ਿਆਦਾ ਹੋ ਗਏ, ਵੋਟਾਂ ਜ਼ਿਆਦਾ ਪਾਤੀਆਂ, ਪੰਜੀ ਹਜ਼ਾਰ ਦੇ ਨਾਲ ਹਰਿਆਣਾ ਜਿੱਤ ਲਿਆ, ਜਿਹਦੇ 'ਚ ਵੋਟਾਂ ਉਹਦੇ 'ਚ ਢਾਈ ਲੱਖ ਵੋਟ ਹੀ ਨਹੀਂ ਸੀ, ਬੰਦੇ ਮਰੇ ਪਏ ਤੇ ਵੋਟਾਂ ਪਾਤੀਆਂ। ਤੁਸੀਂ ਹਾਲਾਤ ਵੇਖ ਲਓ, ਇਹਨਾਂ ਨੇ ਬੀਜੇਪੀ ਵਾਲਿਆਂ ਨੇ ਬੁਰਾ ਹਾਲ ਕਰਤਾ ਸੰਵਿਧਾਨ ਦਾ। ਇਸ ਕਰਕੇ ਸਾਨੂੰ ਸੜਕਾਂ ਤੇ ਆਉਣਾ ਪਊਗਾ। ਅੱਜ ਆਪਾਂ ਆਏ ਹਾਂ ਹੌਲੀ ਹੌਲੀ ਸੜਕਾਂ ਤੇ, ਆਉਣ ਵਾਲੇ ਸਮੇਂ 'ਚ ਵੱਡੇ ਪ੍ਰੋਗਰਾਮ ਕਰਕੇ ਆਪਾਂ ਸੜਕਾਂ ਤੇ ਆਉਣਾ ਤੇ ਆਪਣੇ ਸੰਵਿਧਾਨ ਨੂੰ ਬਚਾਉਣਾ, ਸਾਰੇ ਸੰਵਿਧਾਨ ਦੀ ਰੱਖਿਆ ਕਰਨੀ ਹੈ।
ਕਿਹੜੇ ਕਿਹੜੇ ਇਸ਼ੂ ਹੈਗੇ ਨੇ ਜਿਹੜੇ ਪੰਜਾਬ ਅੰਦਰ ਜਿਹੜੇ ਕਿ ਤੁਸੀਂ ਸਮਝਦੇ ਹੋ ਵੀ ਅ, ਘਾਣ ਹੋ ਰਿਹਾ ਸੰਵਿਧਾਨ ਦਾ? ਸੰਵਿਧਾਨ ਨੇ ਬਹੁਤ ਸਾਰੇ ਹੱਕ ਹਕੂਕ ਦਿੱਤੇ ਲੋਕਾਂ ਨੂੰ, ਜਨਤਾ ਨੂੰ।
ਸਰ ਮੈਨੂੰ ਦੱਸੋ ਸੰਵਿਧਾਨ ਕਿੱਥੇ ਹੈ? ਅੱਜ ਮੈਂ ਭਗਵੰਤ ਮਾਨ ਦੇ ਖਿਲਾਫ ਬੋਲਦਾ ਜਾਂ ਕੋਈ ਹੋਰ ਬੋਲਦਾ, ਉੱਥੇ ਸੰਵਿਧਾਨ ਕਿੱਥੇ ਆ? ਉਹਨੇ ਮਿੰਟ 'ਚ ਪਰਚਾ ਦੇ ਦਿੰਦਾ, ਚਾਹੇ ਉਹ ਐਮਐਲਏ ਹੋਵੇ, ਚਾਹੇ ਜਿਹੜਾ ਮਰਜ਼ੀ ਹੋਵੇ, ਸਰਕਾਰ ਦੇ ਖਿਲਾਫ ਕੋਈ ਬੋਲਦਾ ਉਹਦੇ ਤੇ ਪਰਚੇ ਹੋ ਜਾਂਦੇ ਨੇ। ਗੈਂਗਸਟਰ ਆ ਕੇ ਇੱਥੇ ਫੋਨ ਕਰ ਰਹੇ ਨੇ, ਇੱਥੇ ਫਰੋਤੀਆਂ ਮੰਗਣ ਦੇ ਨੇ ਸਾਡੇ ਪੰਜਾਬ 'ਚ। ਇਹ ਪੰਜਾਬ ਵੇਖਿਆ ਸੀ ਕਿਸੇ ਨੇ? ਪੰਜਾਬ 'ਚ ਹਾਲਾਤ ਵੇਖੋ, ਜਿਹੜਾ ਮਰਜ਼ੀ ਗੈਂਗਸਟਰ ਉੱਠਦਾ ਪੈਸੇ ਮੰਗਦਾ ਵਪਾਰੀਆਂ ਕੋ। ਆਹ ਹਾਲਾਤ ਸੀ ਸਾਡੇ ਪੰਜਾਬ ਦੇ। ਇਹ ਕੀ ਹੈ? ਇਹ ਸੰਵਿਧਾਨ ਦਾ ਕੰਮ ਖਰਾਬ ਕਰਤਾ ਹੋਇਆ। ਇਹ ਚਾਹੇ ਉਹ ਸੀਐਮ ਹੈ ਭਗਵੰਤ ਮਾਨ, ਇਹਨੂੰ ਵੀ ਚਾਹੀਦਾ ਜਿਸ ਹਿਸਾਬ ਨਾਲ ਲੋਕ ਡਰੇ ਪਏ ਨੇ, ਬੋਲਦੇ ਨਹੀਂ ਪਏ, ਬੋਲਣਗੇ ਆਉਣ ਵਾਲੇ ਦੋ ਹਜ਼ਾਰ ਸਤਾਈ ਚ ਇਹਦੀਆਂ ਚੀਕਾਂ ਨਾ ਕਢਾ ਦੇਣਗੇ ਤੇ ਗੱਲ ਯਾਦ ਰੱਖਿਓ।
Bhajpa ਤੇ ਲਗਾਤਾਰ ਤੁਸੀਂ ਤੰਜ ਕੱਸਦੇ ਹੋ ਵੀ ਭਾਜਪਾ ਜਿਹੜੀ punjab ਨਾਲ ਵਿਤਕਰੇ ਕਰਦੀ ਹੈ, ਕਿਉਂਕਿ ਇਸ ਟਾਈਮ ਤੇ punjab ਬਹੁਤ ਵੱਡੇ ਸੰਘਰਸ਼ ਕਰ ਰਿਹਾ, ਭਾਵੇਂ ਉਹ ਪਾਣੀ ਦਾ ਮੁੱਦਾ ਹੋਵੇ, ਬੀਬੀਐਮ ਬੀ ਦਾ ਮੁੱਦਾ ਹੋਵੇ ਜਾਂ punjab ਯੂਨੀਵਰਸਿਟੀ ਦਾ ਮੁੱਦਾ ਹੋਵੇ। ਕੀ ਕਹੋ?
ਦੇਖੋ ਜੀ, punjab ਯੂਨੀਵਰਸਿਟੀ ਵੀ ਸਾਡੇ ਕੋਲ ਖੋਹ ਕੇ ਲੈ ਕੇ ਲੈ ਕੇ ਚੱਲੀ ਭਾਜਪਾ। ਸਾਡੇ ਸਟੂਡੈਂਟਸ ਨੇ ਹੜਤਾਲ ਕੀਤੀ ਹੋਈ ਹੈ, ਪਰ punjab 'ਚ ਯੂਨੀਵਰਸਿਟੀ ਜਾਊਗੀ ਨਹੀਂ। punjab ਦੀ ਚੀਜ਼ punjab 'ਚ ਹੀ ਰਹੂਗੀ, ਚਾਹੇ ਜਿੱਥੇ ਮਰਜ਼ੀ ਭੱਜ ਲੇ। ਮੋਦੀ ਆਪਣੇ ਹਿਸਾਬ ਨਾਲ ਡਿਕਟੇਟਰਸ਼ਿਪ ਚਲਾਉਣਾ ਚਾਹੁੰਦਾ, ਮੈਂ ਜੋ ਕਹਤਾ ਉਹ ਹੋਵੇ। ਉਹੀ ਭਗਵੰਤ ਮਾਨ ਚਾਹੁੰਦਾ, ਮੈਂ ਜੋ ਕਹਤਾ ਉਹ ਹੋਵੇ। ਉਹ ਕੱਲੀ ਕਾਂਗਰਸ ਦੀ ਪਾਰਟੀ ਹੈ ਜਿਹੜੀ ਆਪਣੀ ਗੱਲ ਬੰਦਾ ਰੱਖ ਸਕਦਾ, ਚਾਹੇ ਉਹ ਵਰਕਰ ਹੋਵੇ, ਚਾਹੇ ਉਹ ਐਮਐਲਏ ਹੋਵੇ, ਚਾਹੇ ਉਹ ਐਮਪੀ ਹੋਵੇ। ਜਿੰਨਾ ਸੀਐਮ ਦਾ ਹੱਕ ਹੈ, ਓਨਾ ਸਾਡੇ ਕਾਂਗਰਸ 'ਚ ਵਰਕਰ ਦਾ ਹੱਕ ਹੈ। ਆਪਸ 'ਚ ਇੱਕੋ ਪਾਰਟੀ ਹੈ ਜਿਹੜੀ ਆਪਾਂ ਆਪਣੀ ਗੱਲ ਜਿੱਥੇ ਮਰਜ਼ੀ ਰੱਖ ਸਕਦੇ ਹਾਂ। ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਕਹੋ ਬੋਲ ਕੇ ਵਿਖਾ ਕਿਸੇ ਨੂੰ ਭਗਵੰਤ ਮਾਨ ਦੇ ਖਿਲਾਫ, ਕੋਈ ਨਹੀਂ ਬੋਲੂਗਾ।
ਤੁਹਾਡੀ ਕੀ ਤਿਆਰੀ ਰਹਿਣ ਵਾਲੀ ਹੈ, ਕਿਉਂਕਿ ਸਾਲ ਕੁ ਰਹਿ ਗਿਆ, ਸਵਾ ਸਾਲ ਰਹਿ ਗਿਆ ਦੋ ਹਜ਼ਾਰ ਸਤਾਈ ਵਿੱਚ ਇਲੈਕਸ਼ਨ, ਤੁਹਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੈ ਕੀ ਹੋਏਗਾ?
ਭਾਜੀ, ਮੈਨੂੰ ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਮੈਂ ਬਹੁਤ ਵਧੀਆ ਤਰੀਕੇ ਨਾਲ ਨਿਭਾਉਣੀ ਹੈ। ਕਾਂਗਰਸ ਦਾ ਵਰਕਰ ਇਕਜੁੱਟ ਕਰਨਾ। ਮੈਂ ਕਾਂਗਰਸ ਦੇ ਜਿਹੜੇ ਲੋਕ ਨਾਰਾਜ਼ ਨੇ, ਉਹਨਾਂ ਨੂੰ ਵੀ ਲੈ ਕੇ ਆਉਣਾ, ਉਹਨਾਂ ਦੇ ਹੱਥ ਪੈਰ ਜੋੜਨੇ ਆ, ਉਹਨਾਂ ਦੇ ਪੈਰੀਂ ਫੜਨਾ। ਪਰ ਮੈਂ ਕਾਂਗਰਸ ਨੂੰ ਦੋ ਹਜ਼ਾਰ ਸਤਾਈ 'ਚ Amritsar ਦੀਆਂ ਪੰਜ ਦੀਆਂ ਪੰਜ ਸੀਟਾਂ ਆਪਾਂ ਜਿਤਾਉਣੀਆਂ। ਕਿਸੇ ਤਰ੍ਹਾਂ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ। ਲੋਕ ਚਾਹੁੰਦੇ ਆ ਕਾਂਗਰਸ ਆਵੇ, ਪਰ ਹਾਲਾਤ ਇਹ ਬਣੇ ਪਏ ਨੇ, ਭਗਵੰਤ ਮਾਨ ਮਿੰਟ ਤੋਂ ਪਹਿਲਾਂ ਉਹ ਚੈੱਕ ਕਰਦਾ IT cell ਤੋਂ ਕਿਹੜਾ ਬੋਲਦਾ, ਤੇ ਉਹਦੇ ਤੇ ਪਰਚਾ, ਉਹਦੇ ਤੇ ਪਰਚਾ। ਇਹ ਪਰਚੇ ਵਾਲੀ ਰਾਜਨੀਤੀ ਇਹਨਾਂ ਨੂੰ ਛੱਡਣੀ ਚਾ ਪਾਊਗੀ, ਨਹੀਂ ਤੇ ਭਗਵੰਤ ਮਾਨ ਦਾ ਹਾਲਾਤ ਦੋ ਹਜ਼ਾਰ ਸਤਾਈ 'ਚ ਬੁਰਾ ਹੋ ਜਾਊਗਾ। ਜੇ ਕੋਈ ਐਮਐਲਏ ਨਾ ਦੱਸੇ, ਮੇਰੇ ਸਾਹਮਣੇ ਆ ਕੇ ਮੇਰੇ ਨਾਲ ਬਹਿਸ ਕਰ ਲੇ, ਦੱਸੇ ਉਹਨੂੰ ਕਹ ਬੋਲ ਆ, ਭਗਵੰਤ ਮਾਨ ਦੇ ਖਿਲਾਫ ਕੋਈ ਬੋਲੂਗਾ ਹੀ ਨਹੀਂ। ਆਪਸ 'ਚ ਇੰਨੀ ਅਮਨ ਅਰੋੜੇ ਦੀ ਤੇ ਭਗਵੰਤ ਮਾਨ ਦੀ ਆਪਸ 'ਚ ਇੰਨੀ ਫ੍ਰਿਕਸ਼ਨ ਹੈ, ਇੰਨੀ ਲੜਾਈ ਹੈ, ਉਹਨਾਂ ਦੇ ਐਮਐਲਏ ਨਹੀਂ ਬੋਲ ਰਹੇ। ਐਸ ਕਰਕੇ ਨਹੀਂ ਬੋਲ ਰਹੇ, ਸਾਰਿਆਂ ਨੂੰ ਪਤਾ ਹੈ। ਸਾਰੇ ਕਹਿੰਦੇ ਯਾਰ ਛੇ ਮਹੀਨੇ ਕੱਢ ਲਓ, ਛੇ ਮਹੀਨੇ ਕੱਢ ਲਓ, ਬਾਅਦ ਚ ਬੋਲਣਾ। ਪਠਾਨ ਮਾਜਰੇ ਦਾ ਹਾਲ ਵੇਖਿਆ ਨਾ ਕੀ ਕੀਤਾ? ਉਹ ਬੋਲਿਆ ਸੀ, ਜੱਟ ਨੇ ਪੂਰਾ ਸਿਆਪਾ ਪਾਇਆ ਸੀ ਤੇ ਭਗਵੰਤ ਮਾਨ ਨੂੰ ਹਾਲਾਤ- ਹਾਲਾਤਾਂ ਦਾ ਸਾਹਮਣਾ ਕਰਨਾ ਪੈ ਗਿਆ ਸੀ। ਇਸ ਕਰਕੇ ਆਉਣ ਵਾਲਾ ਸਮਾਂ ਦੋ ਹਜ਼ਾਰ ਸਤਾਈ ਚ ਹੈ, ਕਾਂਗਰਸ ਦੀ ਸਰਕਾਰ ਆਊਗੀ ਤੇ ਪੂਰੇ punjab ਚ ਆਊਗੀ, ਪਤਾ ਲੱਗ ਜੂਗਾ ਸਰਕਾਰ ਆਈ।
ਤਾਂ ਬਿਲਕੁਲ ਸੌਰਵ ਮਦਾਨ ਮਿੱਠੂ ਜਿਹੜੇ ਕਿ ਜ਼ਿਲ੍ਹਾ ਕਾਂਗਰਸ ਸ਼ਹਿਰੀ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਵਿੱਚ ਇੱਥੇ ਅੱਜ ਸੰਵਿਧਾਨ ਦਿਵਸ ਮਨਾਇਆ ਗਿਆ। ਹੁਸੈਨਪੁਰਾ ਚੌਂਕ ਹੈ ਜਿੱਥੇ ਕਿ ਡਾਕਟਰ ਬੀ ਆਰ ਅੰਬੇਦਕਰ ਜਿਹੜੇ ਸੰਵਿਧਾਨ ਦੇ ਰਚਯਿਤਾ ਸਨ, ਉਹਨਾਂ ਦੀ ਪ੍ਰਤਿਮਾ ਨੂੰ ਫੁੱਲ ਮਾਲਾਵਾਂ ਭੇਂਟ ਕੀਤੀਆਂ ਗਈਆਂ ਨੇ। ਔਰ ਇਸ ਮੌਕੇ ਤੇ ਸੌਰਵ ਮਦਾਨ ਮਿੱਠੂ ਵੱਲੋਂ ਜਿਹੜਾ ਕਿ ਕੇਂਦਰ ਸਰਕਾਰ ਅਤੇ punjab ਸਰਕਾਰ ਤੇ ਕਾਫੀ ਤਿੱਖੇ ਤੰਜ ਵੀ ਜਿਹੜੇ ਕਿ ਉਹ ਕੱਸੇ ਗਏ ਨੇ। ਔਰ ਉਹਨਾਂ ਨੇ ਆਖਿਆ ਦੋ ਹਜ਼ਾਰ ਸਤਾਈ ਜ਼ਿਆਦਾ ਦੂਰ ਨਹੀਂ ਹੈ ਔਰ ਸ਼ਹਿਰ ਦੀਆਂ ਜਿਹੜੀਆਂ ਸਾਰੀਆਂ ਪੰਜ ਦੀਆਂ ਪੰਜ ਸੀਟਾਂ ਨੇ ਉਹ ਆਪਣੀ ਮਿਹਨਤ ਨਾਲ ਜਿਹੜਾ ਕਿ ਕਾਂਗਰਸ ਪਾਰਟੀ ਦੇ ਖਾਤੇ ਵਿੱਚ ਜ਼ਰੂਰ ਲਿਆਉਣਗੇ। ਖੈਰ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, Amritsar.